ਰਾਖੀ ਵਾਸਤੇ ਅੱਜ ਕੱਲ ਤਾਂ ਹੈ ਹੀ ਪੰਜਾਬ ਦੇ ਹਾਲਾਤ ਮਾੜਿਆ, ਚੋਰ ਚਵੱਕਿਆਂ ਦਾ ਟਾਈਮ ਹੈ ਤੇ ਰਾਖੀ ਵਾਸਤੇ ਬਹੁਤ ਵਧੀਆ ਹੈ। ਕਰਨਾ ਯਾਰ ਭਾਬੀ, ਤੁਸੀਂ ਪਾਉਣੇ ਦੁੱਧ ਦੱਧ ਇਹਨਾਂ ਨੂੰ?
ਹਾਂ ਬਈ, ਮੈਂ ਮੈਂ ਪਾਪਾ।
ਅੱਛਾ, ਭਾਬੀ ਪਾਲਦੀ ਆ ਤੇ ਬਕਾਊ ਆ ਬਾਈ। ਬਹੁਤ ਵਧੀਆ ਨਸਲ ਆ ਇਹ ਤੇ ਬਹੁਤ ਵਧੀਆ ਕਤੂਰੇ ਆ ਤੇ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ। ਆਪਾਂ ਅੱਜ ਇਹ ਤੁਹਾਨੂੰ ਵੀਡੀਓ ਦਿਖਾਉਣੇ ਆ ਕੁੱਤੇ ਆਪਣੇ ਕੋਲੇ ਕਤੂਰੇ ਦੋ ਹਨਾ, ਇਹ ਬਕਾਊ ਹੈ। ਤੇ ਬਾਈ ਕੀ ਨਸਲ ਆ ਇਹ?
ਪਲੇਰੀਅਨ।
ਪਲੇਰੀਅਨ, ਪਲੇਰੀਅਨ ਨਸਲ ਆ ਇਹ ਤੇ ਜੱਸ ਹੈ ਜਿਹੜੇ ਜੱਦੀ ਜੱਦੀ ਵੱਜਦੇ ਉਹ ਆ ਨਸਲ।
ਜਿਹੜੇ ਜੱਦੀ ਵੱਜਦੇ ਆ, ਜਿਹੜੇ ਜੱਦੀ ਵੱਜਦੇ ਆ, ਜੱਦੀ ਵੱਜਦੇ ਆ।
ਜੇ ਕਿਸੇ ਵੀਰ ਨੇ ਲੈਣੇ ਹੋਣ ਤਾਂ ਬਾਈ ਇਹ ਜਸਕਰਨ ਸਿੰਘ ਜੱਸੀ ਪੌ ਵਾਲੀ ਨਾਲ ਸੰਪਰਕ ਕਰ ਲਓ। ਆਪਾਂ ਨੰਬਰ ਦੇਵਾਂਗੇ ਫੋਨ ਤੇ ਇਹਦੇ ਨਾਲ ਸੰਪਰਕ ਕਰ ਲਿਓ ਤੁਸੀਂ ਹਨਾ। ਤੇ ਇਹ ਬਹੁਤ ਵਧੀਆ ਨਸਲ ਹੈ ਇਹ, ਆਹ ਦੇਖ ਲਓ। ਆ ਛੱਡੇਗਾ ਬਣਾ ਛੱਡੀ ਬਾਈ ਇਹਨਾਂ ਨੂੰ
ਫੜਨੇ ਨਹੀਂ ਰਹਿਣੇ।
ਖੜ ਜਾਣ, ਭੌਂਕਦੇ ਆ ਇਹ ਪਤੰਦਰ। ਇੱਕ ਇਹਨਾਂ ਉਹ ਇਹਨਾਂ ਦੀ ਮਾਂ ਗਈ ਓਏ, ਉਹ ਇਹਨਾਂ ਦੀ ਮਾਂ ਗਈ। ਤੇ ਆਪਾਂ ਮੋਬਾਈਲ ਨੰਬਰ ਦੇਵਾਂਗੇ। ਮੋਬਾਈਲ ਨੰਬਰ ਵੀ ਦੱਸ ਦੇ, ਕੀ ਹੈ ਤੇਰਾ?
ਬਾਹਠ ਅੱਠ ਸੌ ਇਕੱਤੀ ਅੱਸੀ ਤਿੰਨ ਸੌ ਉਨਾਹਠ, ਬਾਹਠ ਅੱਠ ਸੌ ਇਕੱਤੀ ਅੱਸੀ ਤਿੰਨ ਸੌ ਉਨਾਹਠ ਅੱਸੀ ਤਿੰਨ ਸੌ ਉਨਾਹਠ ਅੱਸੀ ਅੱਸੀ ਅੱਸੀ।
ਕਿੰਨਾ? ਬਾਹਠ ਅੱਠ ਸੌ ਇਕੱਤੀ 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 ਤਿੰਨ ਸੌ ਉਨਾਹਠ ਹੈ। ਹੈਂ? ਅੱਸੀ ਤਿੰਨ ਸੌ ਉਨਾਹਠ, ਅੱਸੀ ਤਿੰਨ ਸੌ ਉਨਾਹਠ, ਠੀਕ ਹੈ।
ਹਾਂ ਹਾਂ
ਹਾਂ, ਤੇ ਚੰਗੀ ਨਸਲ ਆ, ਵਧੀਆ ਹੈ ਤੇ ਬਾਈ ਨੇ ਸ਼ੌਂਕ ਨਾਲ ਪਾਲਿਆ। ਤੇ ਮੁੱਲ ਮੱਲ ਬਾਈ ਇਹਨਾਂ ਦਾ ਕੋਈ?
ਮੁੱਲ ਕੋਈ ਨਾ ਬਾਈ, ਜਦੋਂ ਲੈਣਾ ਉਹ ਦੱਸ ਦਿਆਂਗੇ ਕੋਈ।
ਹਾਂ, ਬਹੁਤ ਵਧੀਆ ਨਸਲ ਆ, ਸੋਹਣੇ ਬਹੁਤ ਆ ਯਾਰ ਬਾਈ ਇਹ। ਆ ਵੇ ਇਹਨੂੰ ਕਰੀ, ਇਹਨੂੰ ਇੱਧਰ ਨੂੰ, ਇਹਨੂੰ ਮੇਰੇ ਵੀਰ ਟੈਗ ਕਰ ਦਿਓ ਜਿਹਨੇ ਲੈਣੇ ਆ। ਜਾਨਵਰ ਬਹੁਤ ਸੋਹਣੇ ਇਹ ਦੋਨੇ। ਤੇ ਮੇਰੇ ਵੀਰ ਜਿਹੜੇ ਵੀ ਕਿਸੇ ਵੀਰ ਸੱਜਣ ਨੇ ਲੈਣੇ ਹਨਾ। ਕਿਹੜੀ ਨਸਲ ਦੱਸਿਆ ਸੀ ਇੱਕ ਵਾਰੀ?
ਪਲੇਰੀਅਨ, ਪਲੇਰੀਅਨ ਜਿਹੜੇ ਜੱਦੀ ਵੱਜਦੇ ਆ, ਛੋਟੀ ਨਸਲ ਦੇ ਜਿਹੜੇ ਛੋਟੇ ਛੋਟੇ ਹੁੰਦੇ ਆ।
ਪਲੇਰੀਅਨ ਜੱਦੀ, ਛੋਟੇ ਛੋਟੇ ਹੁੰਦੇ ਜਿਹੜੇ ਉਹ ਆ। ਬਹੁਤ ਰਾਖੀ ਰੱਖਣ ਨੂੰ ਬਹੁਤ ਵਧੀਆ। ਉਹ ਦੇਖ ਕਿੰਨਾ ਭੌਂਕਦੀ ਆ, ਮੰਨ ਲਾ ਉਪਰਾ ਬਹੁਤ ਕਰਦੀ ਆ। ਇਹ ਜੱਸੀ ਪਾਉ ਵਾਲੀ ਦੇ ਵਿੱਚ ਬਗਾਊ ਆ ਬਾਈ। ਆਪਣਾ ਨੰਬਰ ਦਿੱਤਾ ਨਾ ਇੱਕ ਵਾਰੀ ਬਾਈ, ਨੰਬਰ ਹੋਰ ਦੱਸ ਦੇ।
ਬਾਹਠ ਅੱਠ ਸੌ ਇਕੱਤੀ ਅੱਸੀ ਤਿੰਨ ਸੌ ਉਨਾਹਠ।
ਹਾਂ, ਅੱਸੀ ਤਿੰਨ ਸੌ ਉਨਾਹਠ, ਠੀਕ ਆ। ਆਪਾਂ ਉੱਤੇ ਵੀਡੀਓ 'ਚ ਵੀ ਪਾ ਦਾਂਗੇ ਨੰਬਰ। ਤੇ ਬਹੁਤ ਵਧੀਆ ਨਸਲ ਹੈ, ਬਕਾਊ ਆ ਦੋਨੇ। ਆ ਸੀ ਮਾੜਾ ਇੱਕ ਨੂੰ ਤੋਰੀ ਤੋਰੀ ਓਏ, ਉਰਾਂ ਓਏ, ਡਰਦੇ ਆ ਥੋੜੇ ਬਾਲੇ ਨਰੋਏ ਆ ਬਾਈ ਹਨਾ, ਸੋਹਣੇ ਬਹੁਤ ਆ। ਹਾਂ, ਆ ਚੱਕ ਵਰਦੇ ਤਾਂ ਨਹੀਂ ਇਹ।
ਨਹੀਂ ਕਹਿੰਦੇ ਵੜਦੀ ਨਹੀਂ, ਵੜਦੇ ਵੜਦੇ ਨਹੀਂ, ਵੜਦੇ।
ਆਜੋ ਆਜੋ, ਚੰਗਾ ਭਾਈ ਇਹਨਾਂ ਨੂੰ ਤੋਰ ਕੇ ਦਿਖਾ, ਸੱਦੇ ਇਹਨਾਂ ਨੂੰ।
ਆਇਆ ਆਇਆ ਆਇਆ
ਆ ਜਾ, ਆ ਵੇ
ਆ ਗਿਆ ਪੁੱਤ ਪਿੰਡ
ਭਾਬੀ ਸਾਂਭਦੀ ਇਹਨਾਂ ਨੂੰ, ਭਾਬੀ ਦਾ ਬੜਾ ਮੋਹ ਕਰਦੇ ਆ ਇਹ।
ਆ ਜਾ।
ਬਕਾਊ ਆ ਬਾਈ ਇਹ।
ਕੁੱਤੀਆਂ ਕੁੱਤੀਆਂ।
ਹਾਂ, ਕੁੱਤੇ। ਹੂੰ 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 ਆ ਆ ਮਾਂ ਗਈ ਇਹਨਾਂ ਦੀ। ਆ ਜਾ ਓਏ, ਵੱਡੇ ਨਾ ਓਏ ਵੀਰ ਬੱਲੇ।
ਇਹ ਨਾ ਵੱਡੇ ਇਹਨੂੰ ਜਾਣਦੀ ਆ, ਨਹੀਂ ਵੱਢਦੀ।
ਹਾਂ, ਇਹ ਤਾਂ ਪਤਾ ਹੀ ਕੋਈ ਨਹੀਂ। ਲੈ ਬਾਹਰ ਖੋਲ ਕੇ ਲਿਆਈ ਇਹਨੂੰ। ਇੱਧਰ ਇਹ ਭਾਬੀ ਦੇ ਪਾਲਿਆ ਦੇਖੋ, ਉਹ ਬੁੱਕਲ ਚ ਜਾ ਵੜਿਆ। ਇੱਕ ਮਿੰਟ, ਮੈਨੂੰ ਵੜਨ ਨਾ ਯਾਰ। ਭਾਬੀ, ਤੁਸੀਂ ਪਾਉਣੇ ਦੁੱਧ ਦੱਧ ਇਹਨਾਂ ਨੂੰ?
ਹਾਂ ਬਈ, ਮੈਂ ਮੈਂ ਪਾਪਾ।
ਅੱਛਾ, ਭਾਬੀ ਪਾਲਦੀ ਆ ਤੇ ਬਕਾਊ ਆ ਬਾਈ। ਬਹੁਤ ਵਧੀਆ ਨਸਲ ਆ ਇਹ ਤੇ ਬਹੁਤ ਵਧੀਆ ਕਤੂਰੇ ਆ ਤੇ ਰਾਖੀ ਵਾਸਤੇ। ਅੱਜ ਕੱਲ ਤਾਂ ਹੈ ਹੀ ਪੰਜਾਬ ਦੇ ਹਾਲਾਤ ਮਾੜਿਆ, ਚੋਰ ਚਵੱਕਿਆਂ ਦਾ ਟਾਈਮ ਆ ਤੇ ਰਾਖੀ ਵਾਸਤੇ ਬਹੁਤ ਵਧੀਆ ਹੈ। ਹਾਂ, ਬਹੁਤ ਵਧੀਆ।
ਆ ਗਏ, ਆ ਗਏ।
ਆ ਗਏ, ਆ ਗਏ ਬਸ।
ਆ ਖੜ ਜਾ।